ਕਪੂਰਥਲਾ ਦੇ ਵਿੱਚ ਨਗਰ ਸੁਧਾਰ ਟਰਸਟ ਦੇ ਚੇਅਰਮੈਨ ਦੀ ਤਾਜਪੋਸ਼ੀ ਦੇ ਸਮੇਂ ਉੱਘੇ ਸਮਾਜ ਸੇਵੀ ਅਤੇ ਵਾਤਾਵਰਣ ਪ੍ਰੇਮੀ ਅਤੇ ਸੰਸਦ ਮੈਂਬਰ ਬਲਬੀਰ ਸਿੰਘ ਸੀਚੇਵਾਲ ਦੇ ਵੱਲੋਂ ਵਿਸ਼ੇਸ਼ ਤੌਰ ਤੇ ਹਾਜ਼ਰੀ ਲਗਵਾਈ ਗਈ। ਜ਼ਿਕਰਯੋਗ ਹੈ ਕਿ ਇਸ ਮੌਕੇ ਤੇ ਸੰਤ ਬਲਬੀਰ ਸਿੰਘ ਸੀਚੇਵਾਲ ਜੀ ਦੇ ਵੱਲੋਂ ਪੰਜਾਬ ਸਰਕਾਰ ਦੇ ਵੱਲੋਂ ਉਠਾਏ ਜਾ ਰਹੇ ਕਦਮਾਂ ਦੀ ਸ਼ਲਾਘਾ ਕੀਤੀ ਗਈ। ਉਹਨਾਂ ਨੇ ਕਿਹਾ ਹੈ ਕਿ ਪੰਜਾਬ ਸਰਕਾਰ ਦੇ ਵੱਲੋਂ ਸੀ ਐਮ ਦੀ ਯੋਗਸ਼ਾਲਾ ਜਿਹੜੀ ਯੋਜਨਾ ਸ਼ੁਰੂ ਕੀਤੀ ਗਈ ਹੈ, ਇਹ ਪੰਜਾਬ ਦੇ ਲੋਕਾਂ ਨੂੰ ਨਿਰੋਗ ਬਣਾਉਣ ਦੇ ਲਈ ਸਹਾਈ ਹੋਵੇਗੀ। ਉਹਨਾਂ ਨੇ ਕਿਹਾ ਹੈ ਕਿ ਜਲੰਧਰ ਲੋਕ ਸਭਾ ਸਮੇਂ ਉਹ ਇੱਕ ਵਾਰ ਫੇਰ ਤੋਂ ਕਾਲਾ ਡਰੇਨ ਦੇ ਮੁੱਦੇ ਨੂੰ ਲੈ ਕੇ ਗੰਭੀਰਤਾ ਦੇ ਵਿੱਚ ਨੇ ਅਤੇ ਵਾਤਾਵਰਣ ਦੇ ਨਾਲ ਜੁੜੇ ਹੋਏ ਇਸ ਮੁੱਦੇ ਨੂੰ ਹੱਲ ਕਰਨ ਦੇ ਲਈ ਉਹ ਹਰ ਇੱਕ ਸੰਭਵ ਪ੍ਰਯਾਸ ਕਰਨਗੇ।
ਗੁਰਪਾਲ ਜੀ, ਇੱਕ ਜ਼ਿੰਮੇਵਾਰੀ ਮਿਲੀ ਹੈ ਪੰਜਾਬ ਦੇ ਵਿੱਚ, ਪਾਰਟੀ ਨੇ ਸਰਕਾਰ ਬਣਾਈ, ਨੌਜਵਾਨਾਂ ਨੂੰ ਤਜਰਬਾ ਦੇਣ ਲਈ ਜ਼ਿੰਮੇਵਾਰੀ ਮਿਲੀ ਹੈ, ਕਿਸ ਤਰ੍ਹਾਂ ਨਿਭਾਉਂਗੇ?
ਜੀ ਜੀ। ਅ, ਮੈਂ ਸਮਝਦਾ ਕਿ ਜਿਹੜਾ ਨੌਜਵਾਨਾਂ ਨੂੰ ਜਿਹੜਾ ਆਮ ਆਦਮੀ ਪਾਰਟੀ ਨੇ ਪੰਜਾਬ ਦੇ ਵਿੱਚ ਮੌਕਾ ਦਿੱਤਾ ਹੈਗਾ, ਉਹ ਬਹੁਤ ਅੱਛਾ ਹੈਗਾ ਕਿ ਤਾਂ ਕਿ ਲੰਬੇ ਸਮੇਂ ਤੱਕ ਇੱਕ ਇਮਾਨਦਾਰੀ ਦੇ ਨਾਲ, ਜਿਵੇਂ ਸਾਡੇ ਮਾਨਯੋਗ ਮੁੱਖ ਮੰਤਰੀ ਔਰ ਸਾਡੀ ਜਿੰਨੀ ਵੀ ਕੈਬਨਿਟ ਹੈ, ਜ਼ਿਆਦਾਤਰ ਨੌਜਵਾਨਾਂ ਦੀ ਹੈਗੀ ਹੈ, ਔਰ ਇਸੇ ਤਰ੍ਹਾਂ ਪੁਰਾਣੇ ਜਿੰਨੇ ਵੀ ਵਲੰਟੀਅਰ ਸਾਥੀ ਨੇ, ਸਾਰਿਆਂ ਨੂੰ ਕੋਈ ਨਾ ਕੋਈ ਅਹੁਦਾ ਦੇ ਕੇ ਪਾਰਟੀ ਨੇ, ਮੈਂ ਇਹਨੂੰ ਜ਼ਿੰਮੇਵਾਰੀ ਸਮਝਦਾ ਕਿ ਜ਼ਿੰਮੇਵਾਰੀ ਦੇ ਕੇ ਨਿਵਾਜ਼ਿਆ ਹੈਗਾ ਤੇ ਬਹੁਤ ਅੱਛੀ ਗੱਲ ਹੈਗੀ ਹੈ। ਨੌਜਵਾਨਾਂ ਨੂੰ ਵੱਧ ਤੋਂ ਵੱਧ ਅੱਗੇ ਆਉਣਾ ਚਾਹੀਦਾ ਤੇ ਇੱਥੇ ਆ ਕੇ ਇਮਾਨਦਾਰੀ ਦੇ ਨਾਲ ਇਹ ਸਰਕਾਰ ਦੇ ਵਿੱਚ ਕੰਮ ਕਰਨਾ ਚਾਹੀਦਾ ਜੀ।
ਠੀਕ ਹੈ ਜੀ, thank you. ਚਲੋ ਜੀ, ਤੁਹਾਡੀ ਪਾਰਟੀ ਨੇ ਇੱਕ ਹੋਰ ਨੌਜਵਾਨ ਨੂੰ ਚੇਅਰਮੈਨ ਲਾਇਆ, ਕੀ ਕਹਿਣਾ ਚਾਹੋਗੇ?
ਪਹਿਲਾਂ ਤਾਂ ਇਹਨਾਂ ਨੂੰ ਅਸੀਂ ਆਪਣੀਆਂ ਸ਼ੁਭ ਅਸਾਵਾਂ ਦਿੰਦੇ ਹਾਂ ਕਿ ਮਹਾਰਾਜ ਨੇ ਜਿਸ ਚੇਅਰ ਤੇ ਬਿਠਾਇਆ, ਇਹਦੀ ਸ਼ਾਨ ਨੂੰ ਵਧਾਉਣ, ਇਮਾਨਦਾਰੀ ਦੇ ਨਾਲ ਕੰਮ ਕਰਨ, ਸੇਵਾ ਦੇ ਭਾਵਨਾ ਨਾਲ ਕੰਮ ਕਰਨ। ਜਿਸ ਤਰ੍ਹਾਂ ਭੱਟ ਸਾਹਿਬ ਨੇ ਦੱਸਿਆ, ਚੇਅਰਮੈਨ ਸਾਹਿਬ ਨੇ, ਜੋ ਇਹ ਜਿਹੜੀਆਂ ਜ਼ਿੰਮੇਵਾਰੀਆਂ, ਇਹ ਕੁਰਸੀਆਂ ਆਮ ਲੋਕਾਂ ਨੂੰ ਮਿਲੀਆਂ, ਤੇ ਜਿਹੜਾ ਅਸੀਂ ਅੱਗੇ ਦੂਸਰਿਆਂ ਦੀ ਆਲੋਚਨਾ ਕਿਉਂ ਹੁੰਦੀ ਹੈ, ਅਸੀਂ ਉਹਨਾਂ ਚੀਜ਼ਾਂ ਤੋਂ ਬਚੀਏ ਕਿ ਅਸੀਂ ਇੱਕ ਵੱਖਰਾ ਜਿਹੜਾ ਹੈ, ਜਿਹੜਾ ਸਾਡੀ ਸਰਕਾਰ ਦਾ ਭਗਵੰਤ ਮਾਨ ਦਾ ਸੁਪਨਾ, ਅਸੀਂ ਉਹਨੂੰ ਇੱਕ ਵੱਖਰਾ ਕਰਕੇ ਦਿਖਾ ਲਈਏ। ਸੋ ਇੱਕ ਪ੍ਰੈਕਟੀਕਲ ਜਿਹੜਾ ਹੈਗਾ ਉਹ ਮੌਕਾ ਦਿੱਤਾ ਇਹਨਾਂ ਨੂੰ, ਚੇਅਰ ਦਿੱਤੀ ਹੈ ਸਾਨੂੰ, ਜਿਹੜੀ ਹੈਗੀ ਅਰਦਾਸ ਕਰਦੇ ਆ ਕਿ ਆਪਣੇ ਜਿਹੜੇ ਫਰਜ਼ ਨਿਭਾਉਣ ਦੇ ਵਿੱਚ ਮਹਾਰਾਜ ਇਹਨਾਂ ਦੇ ਸਿਰ ਤੇ ਹੱਥ ਰੱਖਣ ਤੇ ਆਪਣੀਆਂ ਜਿਹੜੀਆਂ ਜ਼ਿੰਮੇਵਾਰੀਆਂ ਤੇ ਇਹ ਜਿਹੜੀ ਹੈਗੀ ਉਹ ਸਹੀ ਨਿਭਾ ਸਕਣ।
ਬਾਬਾ ਜੀ, ਸੀਐਮ ਯੋਗਸ਼ਾਲਾ ਸ਼ੁਰੂ ਹੋ ਰਹੀ ਹੈ, ਪਰਿਆਵਰਣ ਤੋਂ ਬਾਅਦ ਗੱਲ ਯੋਗ ਦੀ, ਮਨੁੱਖੀ ਤੰਦਰੁਸਤੀ ਦੀ ਹੋਣ ਜਾ ਰਹੀ ਹੈ, ਕਿਸ ਤਰ੍ਹਾਂ ਦੇਖਦੇ ਹੋ?
ਕਿਉਂਕਿ ਹੁਣ ਤੱਕ ਜਿਹੜਾ ਹੈਗਾ ਪੰਜਾਬ ਤੰਦਰੁਸਤਾਂ ਦੀ ਧਰਤੀ ਸੀ। ਕਿਸੇ ਵੇਲੇ ਭਾਰਤ ਗੁਲਾਮ ਸੀ, ਪਰ ਭਾਰਤ ਦੀ ਹਾਕੀ ਵਿਸ਼ਵ ਜੇਤੂ ਸੀ।
ਸੋ ਉਸ ਵੇਲੇ ਦਾ ਐਨਵਾਇਰਮੈਂਟ, ਉਸ ਵੇਲੇ ਦੀ ਸਾਡੇ ਇੱਥੇ ਪੰਜਾਬ ਦੇ ਲੋਕਾਂ ਦੀ ਖੁਰਾਕ, ਉਹਨਾਂ ਦੀਆਂ ਸਿਹਤਾਂ, ਤੇ ਹੁਣ ਅਸੀਂ ਕਿੱਥੇ ਆਣ ਕੇ ਇਸ ਵੇਲੇ ਜਿਹੜੀ ਹੈਗੀ ਆ ਅਸੀਂ ਪਹੁੰਚ ਚੁੱਕੇ ਆ ਕਿ ਅਸੀਂ ਜਿਹੜੇ ਹੈਗੇ ਸਾਰੇ ਹੀ ਬਿਮਾਰ ਜਿਹੜੇ ਹੈਗੇ ਆ ਇਹ ਫੀਲ ਅਸੀਂ ਕਰਦੇ ਆ। ਸੋ ਉਹਦਾ ਕਾਰਨ ਇਹ ਸਾਰਾ ਕੁਝ ਜਿਹੜੀ ਹੈਗੀ ਆ ਐਨਵਾਇਰਮੈਂਟ ਦਾ ਪੋਲਿਊਸ਼ਨ ਆ, ਜਾਂ ਇਹਨੂੰ ਅਸੀਂ ਰੋਕਣਾ, ਇਹਦੇ ਵਾਸਤੇ ਅਸੀਂ ਸਾਰੇ ਯਤਨ ਕਰਾਂਗੇ ਤੇ ਇਹ ਸਾਰਾ ਕੁਝ ਸੰਭਵ ਹੈ, ਸਾਰਾ ਕੁਝ ਪੋਜ਼ੀਟਿਵ ਹੋ ਸਕਦਾ। ਸੋ ਉਹਦੇ ਵਾਸਤੇ ਸਰਕਾਰ ਵੀ ਯਤਨ ਕਰ ਰਹੀ ਹੈ। ਇਹ ਸਾਰੇ ਮਹਿਕਮੇ ਜਿਹੜੇ ਹੈਗੇ ਆ, ਜਿਨ੍ਹਾਂ ਨੂੰ ਆਪਾਂ ਚਾਹੁੰਦੇ ਹਾਂ ਕਿ ਜਿਹੜਾ ਕੁਝ ਆਪਣੀਆਂ ਆਸਾਵਾਂ ਅਨੁਸਾਰ ਨਹੀਂ ਚੱਲਦੇ ਸੀ, ਇਹ ਚੱਲਣ। ਤੇ ਜੇ ਅਸੀਂ ਇਹਦੇ ਤੋਂ ਇੱਕ ਬਹੁਤ ਵੱਡੀ ਆਸਾ ਜਿਹੜੀ ਹੈਗੀ ਆ ਲੋਕਾਂ ਦੀ ਵੀ ਸਾਨੂੰ ਉਹਨਾਂ ਤੇ ਖਰਾ ਉਤਰਨਾ ਚਾਹੀਦਾ
ਆਖਰੀ ਸਵਾਲ ਹੈ ਬਾਬਾ ਜੀ, ਚੋਣਾਂ ਜ਼ਰੂਰ ਨੇ ਪਰ ਕਾਲਾ ਸਿੰਘਾ ਡਰੇਨ ਵਾਲਾ ਮਾਮਲਾ ਕਿਤੇ ਨਾ ਕਿਤੇ ਲੋਕ ਸਭਾ ਚੋਣਾਂ 'ਚ ਵੀ ਤੁਹਾਡੇ ਮੁਤਲਕ ਉਠਾਇਆ ਜਾਣਾ ਚਾਹੀਦਾ ਜਾਂ ਉੱਠਣ ਤੋਂ ਬਾਅਦ ਹੱਲ ਨਹੀਂ ਨਿਕਲਦਾ?
ਜੀ। ਉਹ ਸਾਡਾ ਇਹੋ ਆ ਨਾ ਕਿ ਅਸੀਂ ਕਹਿੰਦੇ ਜ਼ੋਰ ਸ਼ੋਰ ਦੇ ਨਾਲ ਉਹ ਉੱਠਣਾ ਚਾਹੀਦਾ, ਜਿਹੜਾ ਅਸੀਂ ਉਹਨੂੰ ਉਠਾਵਾਂਗੇ ਵੀ ਕਿੱਥੋਂ ਤੱਕ ਪਹੁੰਚਿਆ, ਉਹਦੇ ਵਾਸਤੇ ਵੀ ਜਿਹੜੀ ਹੈਗੀ ਆ ਅਸੀਂ ਹੋਰ ਕੀ ਕਰ ਸਕਦੇ ਹਾਂ।
ਹੂੰ ਹੂੰ
ਕਿਉਂਕਿ ਸਭ ਤੋਂ ਵੱਡੀ ਜਿਹੜੀ ਹੈਗੀ ਆ, ਅਸੀਂ ਲਗਾਤਾਰ ਹਰ ਇਲੈਕਸ਼ਨ ਦੇ ਵਿੱਚ ਹਰ ਪੋਲੀਟੀਕਲ ਪਾਰਟੀ ਦੇ ਮੂਹਰੇ ਇਹ ਸਾਰਾ ਦੁਆਬੇ ਦੇ ਜਿਹੜੇ ਖਾਸ ਕਰਕੇ ਕਾਲਾ ਸਿੰਘਿਆ ਡਰੇਨ, ਚਿੱਟੀ ਵੇਈ, ਬੁੱਢਾ ਦਰਿਆ, ਇਹ ਇੱਕ ਬਹੁਤ ਵੱਡਾ ਇਸ਼ੂ ਬਣਦਾ ਰਿਹਾ।
ਹੂੰ
ਕਿਉਂਕਿ ਹੁਣ ਤੱਕ ਅਸੀਂ ਜਿਹੜੀ ਹੈਗੀ ਹੈ ਇਸ ਗੱਲ ਨੂੰ ਮਾਨ ਸਾਹਿਬ ਨਾਲ ਵੀ ਗੱਲ ਹੋਈ, ਬਾਬਾ ਜੀ ਕਹਿੰਦੇ ਇੱਕ ਜਿੰਨਾ ਚਿਰ ਸਾਡੀ ਪੋਲੀਟੀਕਲ ਜਿਹੜੀ ਹੈਗੀ ਆ ਇਹ ਰਾਜਨੀਤਿਕ ਇਸ਼ੂ ਨਹੀਂ ਬਣਦਾ, ਓਨਾ ਚਿਰ ਐਨਵਾਇਰਮੈਂਟ ਧਿਆਨ ਨਹੀਂ ਹੋਊਗਾ। ਸੋ ਅਸੀਂ ਆਪਣਾ ਪੂਰਾ ਧਿਆਨ ਜਿਹੜਾ ਕਿ ਇਹ ਮਸਲੇ ਜਿਹੜੇ ਆੜੇ ਹੋਏ ਆ, ਉਹਦੇ ਵਿੱਚ ਹਰ ਪੋਲੀਟੀਕਲ ਪਾਰਟੀ ਆਪਣਾ ਦੇਵੇ ਕਿ ਅਸੀਂ ਕਿੱਦਾਂ ਕਰਾਂਗੇ। ਜੇ ਹੁਣ ਤੱਕ ਜੋ ਅਵਸਥਾ ਉਹਦੇ ਉੱਤੇ ਪੰਜਾਹ ਐਮ ਐਲ ਡੀ ਟਰੀਟਮੈਂਟ ਪਲਾਂਟ ਲੱਗਾ, ਇੱਕ ਪੰਦਰਾਂ ਐਮ ਐਲ ਡੀ ਥੋੜ੍ਹਾ ਜਿਹਾ ਰਹਿੰਦਾ। ਹੁਣ ਤੱਕ ਅਸੀਂ ਲਗਾਤਾਰ ਉਹਦੇ ਉੱਤੇ ਯਤਨ ਕਰ ਰਹੇ ਹਾਂ, ਸਰਕਾਰ ਨੂੰ ਧਿਆਨ ਦਿਵਾ ਰਹੇ ਹਾਂ। ਉਹ ਅਸੀਂ ਕਹਿੰਦੇ ਇੱਕ ਵਿਸ਼ਵਾਸ ਜੇ ਸਰਕਾਰ ਆ ਉਹਨੂੰ ਦਵਾਉਣ ਦੀ ਲੋੜ ਆ ਕਿ ਅਸੀਂ ਇਹ ਇਹਦੇ ਵਿੱਚ ਜਿਹੜੀ ਹੈਗੀ ਆ ਮੌਕੇ ਦੀ ਸਰਕਾਰ ਆ, ਉਹਨੂੰ ਵਾਸਤੇ ਵੀ ਇੱਕ ਸਮਾਂ, ਕਿਉਂਕਿ ਹੁਣ ਸਭ ਕੁਛ ਆ ਉਹ ਇੱਕ ਪ੍ਰੋਗਰਾਮ ਦੇਵੇ, ਤੇ ਜੇ ਕੋਈ ਵਿਰੋਧੀ ਧਿਰ ਆ ਉਹ ਉਹਦੇ ਕੋਲ ਕੀ ਹੁਣ ਤੱਕ ਹਥਿਆਰ ਆ, ਕਿਹਨੇ ਨਹੀਂ ਵਰਤਿਆ ਉਹ ਦੱਸ ਸਕਦੇ ਆ।
ਹੂੰ ਹੂੰ
ਸੋ ਅਸੀਂ ਤਾਂ ਮੁੱਦਾ ਇਹ ਸਾਡੇ ਵਾਸਤੇ ਤਾਂ ਹੋਊਗਾ
ਬਾਬਾ ਜੀ, ਤੁਸੀਂ ਹੁਣ ਆਪ ਸਰਕਾਰ ਦਾ ਪਾਰਟ ਹੋ ਤਾਂ ਫਿਰ ਸਥਿਤੀ ਬਦਲ ਗਈ ਹੁਣ?
ਨਹੀਂ। ਅਸੀਂ ਨਹੀਂ ਨਹੀਂ ਬਦਲ ਕਿਉਂ ਗਈ ਹੈ?
ਹੂੰ
ਉਹ ਤਾਂ ਹਾਲਾਤ ਵਾ, ਉਹਨਾਂ ਨੂੰ ਬਦਲਣਾ, ਉਹ ਬਦਲਣਾ ਹਾਂ ਉਹ ਜਿਹੜੀ ਚੀਜ਼ ਹੈ ਕਿ ਉਹ ਜਿਹੜੀ ਲੋਕਾਂ ਦੀ ਜੇ ਸਭ ਤੋਂ ਅਸੀਂ ਜਿਹੜੀ ਹੈਗੀ ਉਹਦੇ ਤੇ ਸਰਕਾਰ ਦੱਸਦੀ ਹੈ ਕਿ ਅਸੀਂ ਆ ਸਾਡੇ ਕੋਲ ਪਲੈਨਿੰਗ ਹੈਗੀ ਆ, ਇੰਨੇ ਚਿਰ 'ਚ ਕਰ ਦਾਂਗੇ, ਤੇ ਉਹਦਾ ਮੌਕਾ ਹੋਣਾ ਚਾਹੀਦਾ, ਇੱਕ ਇਸ਼ੂ ਹੋਊਗਾ ਤੇ ਜ਼ਰੂਰ ਅਸੀਂ ਕਹਿੰਦੇ ਹੋਰ ਧਿਆਨ ਇਹਦੇ ਉੱਤੇ ਕੇਂਦਰਿਤ ਹੋਊਗਾ ਤੇ ਸਭ ਤੋਂ ਵੱਡਾ ਮਸਲਾ ਇਸ ਇਲਾਕੇ ਦਾ ਉਹ ਹੱਲ ਹੋਊਗਾ।
ਹਾਂ ਹੂੰ ਠੀਕ।
ਇਹ ਵੀ ਬਾਬਾ ਜੀ ਕਿੰਨਾ ਕੁ ਟਾਈਮ ਲੱਗ ਜਾਊਗਾ?
Live Tej channel ਦੇ ਲਈ ਕਪੂਰਥਲਾ ਤੋਂ ਨਰੇਸ਼ ਖੋਸਲਾ ਦੀ ਵਿਸ਼ੇਸ਼ ਰਿਪੋਰਟ।